ਜੀ ਜੀ ਜ਼ਿਲ੍ਹਾ ਕੈਥਲ ਤੋਂ ਆਏ ਹਾਂ। ਕੈਥਲ ਸਾਈ ਕਕਰਾਲਾ ਪਿੰਡ ਹੈ ਸਾਡਾ ਜੀ। ਕੁਝ ਕਾਂਗਥਲੀ ਤੇ ਜੀ ਆ, ਕੁਝ ਕਕਰਾਲੇ ਅਨਾਇਤ ਪਿੰਡ ਹੈ ਜੀ ਸਾਡਾ। ਹਾਂਜੀ, ਅਸੀਂ ਮਤਲਬ ਗੁਰ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ, ਅਤੇ ਅਸੀਂ ਪਰਸੋਂ ਚੱਲੇ ਸੀ ਸਵੇਰੇ। ਸਾਰੇ ਦਰਸ਼ਨ ਕਰਦੇ ਹੋਏ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅੱਗੇ ਅਸੀਂ ਅਨੰਦਪੁਰ ਸਾਹਿਬ, ਅਤੇ ਇੱਧਰੋਂ ਅਸੀਂ ਹੁਣ ਲਾਸਟ 'ਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਿਮੰਦਰ ਸਾਹਿਬ ਜੀ। ਅਤੇ ਰਾਹ 'ਚ break fail ਹੋ ਗਈ ਗੱਡੀ ਦੀ, ਅਤੇ ਪਹਾੜੀ ਤੋਂ ਉਤਰਦੀ ਪਈ ਸੀ ਗੱਡੀ, ਅਤੇ ਉਹ ਪਲਟ ਗਈ ਹੈ ਜੀ ਗੱਡੀ, ਅਤੇ ਕਾਫੀ ਸੱਟਾਂ ਸਭ ਨੂੰ ਲੱਗੀਆਂ ਨੇ।
ਕਿੰਨੇ ਕੁ ਬੰਦੇ ਵਿੱਚ ਸੀਗੇ ਯਾਤਰੀ?
ਉਹ ਤਕਰੀਬਨ ਤੀਹ ਤੀਹ ਜਣੇ ਸੀ ਜੀ, ਤੀਹ ਪੈਂ ਤੀਹ ਕੁ ਜਣੇ ਸੀ, ਤੀਹ ਲਗਭਗ ਇਕੱਤੀ ਜਣੇ, ਤੀਹ ਇਕੱਤੀ ਜਣੇ ਆ।
ਕਿੰਨੀਆਂ ਕੁ ਲੇਡੀਜ਼ ਸੀਗੀਆਂ ਉੱਦਾਂ?
ਲੇਡੀਆਂ ਜ਼ਿਆਦਾ ਸੀ, ਲੇਡੀ ਜ਼ਿਆਦਾ ਸੀ, ਅਸੀਂ ਅਸੀਂ ਆਦਮੀ ਥੋੜ੍ਹੇ ਘੱਟ ਸੀ, ਪੰਜ ਸੱਤ ਆਦਮੀ ਸੀ। ਹਾਂਜੀ।
ਤੇ ਜ਼ਖਮੀ ਕਾਫੀ ਹੋ ਗਏ?
ਆ ਜ਼ਖਮੀ ਕਾਫੀ ਹੋ ਗਏ ਨੇ। ਬਾਕੀ ਸਾਡੀ ਵੈਸੇ ਮਦਦ ਬਹੁਤ ਕੀਤੀ ਹੈ ਸਥਾਨਿਕ ਲੋਕਾਂ ਨੇ, ਬਹੁਤ ਮਦਦ ਕੀਤੀ ਸਾਡੀ, ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹੋਸਪਿਟਲ 'ਚ ਮਦਦ ਹੋਈ ਹੈ।
ਕੀ ਨਾਮ ਕੀ ਹੈ?
ਮੇਰਾ ਭੁਪਿੰਦਰ ਸਿੰਘ ਨਾਮ ਹੈ। ਹਾਂਜੀ।
ਸਾਨੂੰ ਫੋਨ 'ਤੇ ਇਨਫੋਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ garhshankar accident ਹੋ ਗਿਆ। ਅਸੀਂ police ਸਟੇਸ਼ਨ ਚੌਂਕੀ ਬੀਣੇਵਾਲ ਤੋਂ ਜਲਦੀ ਤੋਂ ਜਲਦੀ ਪਹੁੰਚੇ। ਜਦੋਂ ਮੌਕੇ 'ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ, tata ਚਾਰ ਸੌ ਸੱਤ। ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਅਤੇ ਸਿਵਲ ਹਸਪਤਾਲ garhshankar ਪਹੁੰਚਾ ਤਾ ਹੈ ਅਤੇ ਸਾਰੇ ਇਲਾਜ ਅਧੀਨ ਹੈ, ਬਿਲਕੁਲ ਠੀਕ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਿਵਲ ਹਸਪਤਾਲ garhshankar ਵਿਖੇ। ਇਹ ਐਵੇਂ ਲੱਗਦਾ ਜਿੱਦਾਂ ਡਰਾਈਵਰ ਸਾਹਿਬ ਨੇ ਦੱਸਿਆ, ਡਰਾਈਵਰ ਬਿਲਕੁਲ ਠੀਕ ਹੈ ਅਤੇ ਉਹਨਾਂ ਨੇ ਦੱਸਿਆ ਹੈ ਵੀ break fail ਹੋ ਗਈ ਸੀ, ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ। ਜਾਂ ਲਿਆਂਦਾ ਹੋਇਆ ਹੈ ਸਿਵਲ ਹਸਪਤਾਲ garhshankar ਵਿਖੇ, ਉਹਨਾਂ ਦਾ ਇਲਾਜ ਚੱਲ ਰਿਹਾ, ਸਾਰੇ ਬਿਲਕੁਲ ਠੀਕ ਹੈ ਤਕਰੀਬਨ।
ਖੱਡ 'ਚ ਡਿੱਗੀ ਸੀ ਗੱਡੀ ਜਾਂ
ਨਹੀਂ ਨਹੀਂ ਨਹੀਂ, ਰੋਡ 'ਤੇ ਹੀ ਪਲਟ ਗਈ ਸੀਗੀ। ਹਾਂਜੀ, ਰੋਡ ਜ਼ਿਆਦਾ ਸੀ ਅਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜ਼ਿਆਦਾ ਹੋਣ ਕਰਕੇ।
ਕਿੰਨੇ ਕੁ ਮਰੀਜ਼ ਹੈ?
ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਵੀ ਤੀਹ ਪੈਂਤੀ ਸਵਾਰੀਆਂ ਸੀਗੀਆਂ। ਹਾਂਜੀ, ਜ਼ਖਮੀ ਹੈਗੇ ਆ ਸੱਤ ਅੱਠ ਹੈਗੇ ਆ ਜ਼ਖਮੀ, ਬਾਕੀ ਤਕਰੀਬਨ ਠੀਕ ਹੈ ਜੀ।
ਜ਼ਖਮੀ ਜਿਹੜੇ ਹੈ?
ਹਾਂਜੀ, ਸਾਡੇ ਕੋਲ accident ਆਇਆ ਸੀਗਾ, ਮਾਸ ਕੈਜੁਅਲਟੀ ਆਈ ਸੀ, ਅਰਾਊਂਡ ਵੀਹ ਪੱਚੀ ਪੇਸ਼ੈਂਟ ਸੀਗੇ ਜੀ, ਜਿਨ੍ਹਾਂ ਦਾ ਸਾਡੀ ਸਾਰੀ ਟੀਮ ਵੱਲੋਂ ਇੱਕਦਮ ਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਤੇ ਸਾਰਾ ਸਾਡਾ ਮੈਡੀਕਲ ਸਟਾਫ, ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ ਤੇ ਆਪਾਂ ਨ- ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋੜਵੰਦ ਸੀਗੇ, ਜਿਹੜਾ ਜ਼ਿਆਦਾ ਸੀਰੀਅਸ ਪੇਸ਼ੈਂਟ ਸੀਗੇ, ਆਪਾਂ ਪੀਜੀ ਰੈਫਰ ਕਰ ਦਿੱਤੇ ਹੋਏ ਆ। ਇੱਕ ਸੌ ਅੱਠ ਐਂਬੂਲੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਫੇਸ ਸਕੀਮ ਦੇ ਅੰਡਰ ਸਾਰਾ ਕੰਮ ਹੋ ਗਿਆ ਸੀਗਾ ਜੀ।